ਧੁੱਸੀ ਅਜੇ ਵੀ ਇਹ ਬਰਾਬਰ ਹੀ ਚੱਲਣ ਡਈ।
ਆਹੋ, ਆਹੀ ਲੈਵਲ ਦਰਿਆ 'ਚ।
ਸੋ ਪੱਖੋਕੇ ਟਾਹਲੀ ਸਾਹਿਬ, ਪਾਣੀ ਅਜੇ ਵੀ ਸੜਕਾਂ ਦੇ ਉੱਤੋਂ ਦੀ ਤੁਰਨ ਡਿਆ ਵਾ। ਆਹ ਸਾਹਮਣੇ ਉਹ ਜਿਹੜੀ ਟੈਂਕੀ ਦਿਸ ਰਹੀ ਹੈ, ਟੈਂਕੀ ਦੇ ਲਾਗੋਂ ਧੁੱਸੀ ਬੰਨ੍ਹ ਟੁੱਟਾ ਸੀ ਤੇ ਪਾਣੀ ਦੀ ਮਾਰ ਵੱਜੀ ਇੱਥੇ। ਆਹ ਸਾਹਮਣੇ BPO ਹੁਣਾਂ ਦੀ ਗੱਡੀ ਜਾ ਰਹੀ ਹੈ, BPO Jaswinder Singh ji.
Jaswinder Singh ji, BPO
Batala-1 ਤੋਂ। ਅੱਜ ਮਿਤੀ 5 ਸਤੰਬਰ 2025 ਨੂੰ ਪੱਖੋਕੇ ਟਾਹਲੀ ਸਾਹਿਬ ਅਸੀਂ ਆਏ ਆ। 2 ਦਿਨ ਪਹਿਲਾਂ ਇੱਥੇ ਸਰਵੇ ਕਰਕੇ ਗਏ ਸਾਂ, ਜਿਹੜੇ ਘਰਾਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ ਤੇ ਉਹਨਾਂ ਨੂੰ ਆਪਾਂ ਰਾਹਤ ਸਮੱਗਰੀ ਪਹੁੰਚਾਉਣ ਆਏ ਆ ਜੀ ਅੱਜ। ਸੋ ਸਾਡੇ ਨਾਲ ਬਟਾਲਾ-1 ਬਲਾਕ ਤੋਂ BPO ਸਾਹਿਬ ਤੇ ਉਹਨਾਂ ਦੀ ਟੀਮ ਆਈ ਸਾਰੀ ਤੇ ਦੋ ਟਰਾਲੀਆਂ ਲੈ ਕੇ ਆਏ ਜੀ। ਸੋ ਇੱਥੇ ਅਸੀਂ ਡੋਰ ਟੂ ਡੋਰ ਜਾ ਕੇ ਜਿਹੜੇ ਲੋੜੀਂਦਾ ਸਮਾਨ ਆ, ਉਹ ਘਰਾਂ ਵਿੱਚ ਪਹੁੰਚਾਵਾਂਗੇ। ਸੋ ਇਹ BPO Batala-1 ਦੀ ਰਹਿਨੁਮਾਈ ਹੇਠ ਰਾਹਤ ਸਮੱਗਰੀ ਲੈ ਕੇ ਆਂਦੀ ਹੈ ਜੀ, ਦੋ ਟਰਾਲੀਆਂ, ਤੇ ਇਹਦੇ ਵਿੱਚ ਬਿਸਤਰੇ ਵਗੈਰਾ ਇਸ ਟਰਾਲੀ 'ਚ। ਸੋ ਇੱਧਰ ਸਾਰਾ ਬਿਸਤਰੇ, ਕੰਬਲ ਵਗੈਰਾ, ਕੱਪੜੇ ਵਗੈਰਾ। ਸੋ ਅਸੀਂ 2-3 ਦਿਨ ਪਹਿਲਾਂ ਵਾਅਦਾ ਕਰਕੇ ਗਏ ਸਾਂ ਕਿ 2 ਦਿਨ ਬਾਅਦ ਆ ਕੇ ਤੇ ਤੁਹਾਨੂੰ ਆਪਾਂ ਰਾਹਤ ਸਮੱਗਰੀ ਪਹੁੰਚਾਵਾਂਗੇ। ਭਾਜੀ, ਆਪਾਂ ਪਰਸੋਂ ਆਏ ਹਾਂ, ਤੁਹਾਡੇ ਕੋਲ ਕਹਿ ਗਏ ਹਾਂ ਵੀ ਆਵਾਂਗੇ। ਦੋ ਟਰਾਲੀਆਂ ਲਿਆਂਦੀਆਂ ਵਾ, ਕੱਪੜੇ, ਬਿਸਤਰੇ ਵਗੈਰਾ, ਪੈਕਟ ਕੱਲਾ ਕੱਲਾ ਘਰ 'ਚ ਜਾਊਗਾ। ਤੁਹਾਡੇ ਵੱਲੋਂ ਡਿਮਾਂਡ ਆਈ ਸੀ ਕਿ ਲੋਕ ਖੋਹ ਮਾਹੀ ਕਰਦੇ ਬਾਹਰ, ਟਰਾਲੀ ਨਹੀਂ ਲਾਉਣੀ। ਸੋ ਅਸੀਂ ਤੁਹਾਡੇ ਤਾਂਹੀਓ ਸਪੈਸ਼ਲ ਇੱਧਰ ਆਏ ਹਾਂ।
ਅਸੀਂ ਇਸੇ ਕਰਕੇ ਗਲੀਆਂ ਦੇ ਵਿੱਚ ਖਲੋ ਗਏ ਘਰਾਂ ਆਪਾਂ।
ਕੱਲੇ ਕੱਲੇ। ਹਾਂਜੀ, ਕੱਲੇ ਕੱਲੇ, ਬਿਲਕੁਲ ਭਾਜੀ, ਜਿੱਦਾਂ ਸੜਕਾਂ ਤੇ ਖੋਹ ਮਾਹੀ ਕਰਦੇ, ਉਹ ਕੰਮ ਨਹੀਂ ਹੋਊਗਾ।
ਸਾਡੇ ਘਰਾਂ ਦੇ ਤੁਸੀਂ ਆਪ ਦੇ ਕੇ ਜਾਣਾ ਜੋ।
ਹਾਂਜੀ, ਹਾਂਜੀ। ਸੋ ਬਟਾਲਾ-1 ਤੋਂ
ਆਜੋ ਘਰਾਂ ਜਾਓ, ਘਰਾਂ 'ਚ ਉਤਰਾਓ।
ਅਧਿਆਪਕਾਂ ਦਾ ਸੇਵਾ ਦਲ ਆਇਆ ਆ ਤੇ ਉਹ ਘਰੋਂ ਘਰੀ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾ ਰਿਹਾ ਵਾ। ਸੋ BPO Batala-1 Jaswinder Singh ਦੀ ਰਹਿਨੁਮਾਈ ਹੇਠ ਵੱਖ-ਵੱਖ ਅਧਿਆਪਕ ਘਰਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾ ਰਹੇ ਆ। ਕੱਪੜੇ ਵਗੈਰਾ ਵੀ ਮਿਲਦੇ ਭੈਣ ਜੀ, ਉਹ ਵੀ ਆ ਰਹੇ ਆ ਮਗਰੇ।
ਬਾਈ ਕਿੱਥੋਂ ਆਏ ਨੇ?
ਇਹ ਬਟਾਲਾ, ਇਹ ਸਾਡੇ BPO ਸਾਹਿਬ ਬਟਾਲਾ-1 ਤੋਂ ਜਸਵਿੰਦਰ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਹੇਠ ਪੂਰੇ ਬਲਾਕ ਨੇ ਕਲੈਕਸ਼ਨ ਕਰਕੇ ਤੇ ਰਾਹਤ ਸਮੱਗਰੀ ਵਗੈਰਾ ਇਕੱਠੀ ਕੀਤੀ ਹੈ।
ਪਾਣੀ ਜਿਹੜਾ ਉਦੋਂ ਦਾ ਹੀ ਰੱਖਿਆ ਜਾਂਦਾ, ਆਹ ਦੇਖੋ ਪਾਣੀ।
ਹਾਲਾਤ ਬਹੁਤ ਮਾੜੇ ਆ ਜੀ।
ਤੇ ਉਧਰ ਵੀ ਬੜਾ
ਪੱਖੋਕੇ ਟਾਹਲੀ ਸਾਹਿਬ ਪਿੰਡ ਦੇ ਅਜੇ ਤੱਕ ਵੇਖ ਲਓ, ਲਗਭਗ 10 ਦਿਨ ਹੋ ਚੱਲੇ ਆ ਇੱਥੇ ਹੜ੍ਹ ਆਏ ਨੂੰ ਤੇ ਪਾਣੀ ਅਜੇ ਵੀ ਅੰਦਰ। ਸੋ ਪ੍ਰਮਾਤਮਾ ਮਿਹਰ ਕਰੇ।
ਆਓ ਇੱਧਰ ਆਓ।
ਸੋ ਡੋਰ ਟੂ ਡੋਰ ਸਰਵਿਸ ਜਾ ਰਹੀ ਹੈ ਜੀ, ਰਾਸ਼ਨ ਦੀ, ਕੱਪੜਿਆਂ ਦੀ।
ਕਹਿੰਦੇ ਦੋ ਘਰਾਂ ਨਾਲੇ
ਹੋ ਗਿਆ, ਆ ਹੋ ਗਿਆ।
ਠੀਕ ਠੀਕ
ਸੋ
ਹੋ ਗਿਆ।
ਠੀਕ ਹੈ ਜੀ।
ਮਿਲ ਗਿਆ ਭਾਜੀ, ਮਿਲ ਗਿਆ ਜੀ ਰਾਸ਼ਨ। ਚਲੋ, ਕੱਪੜੇ ਵਗੈਰਾ ਵੀ ਤੁਹਾਨੂੰ ਮਿਲਦੇ ਹੋਣੇ। ਹਾਂਜੀ।
ਕੋਈ ਦੋਹਰੇ ਨਾ ਹੋਵੇ।
ਭੈਣ ਜੀ, ਮਿਲ ਗਿਆ ਜੀ। ਇਸੇ ਕਰਕੇ ਡੋਰ ਟੂ ਡੋਰ ਜਾ ਰਹੇ ਆ, ਟਰਾਲੀਆਂ 'ਚ ਖਰਾਬੀ ਕਰਦੇ ਲੋਕ ਆ ਕੇ।
ਅਜੇ ਮਿਲ ਗਿਆ ਆ, ਉਹ ਮਿਲ ਗਿਆ ਆ, ਮਿਲ ਗਿਆ।
ਇਹ ਦੂਸਰੀ ਗਲੀ ਆ ਜਿੱਥੇ ਆਪਾਂ ਉਦਣ ਆ ਕੇ ਤੇ ਤੁਹਾਨੂੰ ਇੱਧਰ ਦੇ ਹਾਲਾਤ ਵਿਖਾਏ ਸੀ ਤੇ ਬਹੁਤ ਮਾੜੇ ਹਾਲਾਤ ਸੀ। 3 ਸਤੰਬਰ ਨੂੰ ਅਸੀਂ ਚੱਕਰ ਮਾਰ ਕੇ ਗਏ ਹਾਂ ਤੇ ਅੱਜ ਇਹਨਾਂ ਨਾਲ ਕੀਤੇ ਵਾਅਦੇ ਦੇ ਮੁਤਾਬਕ ਅਸੀਂ ਘਰੋਂ ਘਰੀ ਰਾਸ਼ਨ ਵੰਡ ਰਹੇ ਹਾਂ। ਇਸ ਤੋਂ ਬਾਅਦ ਬਿਸਤਰਿਆਂ ਦੀ ਸੇਵਾ ਵੀ ਕੀਤੀ ਜਾਏਗੀ, ਕੱਪੜਿਆਂ ਦੀ ਸੇਵਾ ਵੀ ਕੀਤੀ ਜਾਏਗੀ, ਇਸ ਤਰ੍ਹਾਂ ਹੀ ਘਰੋਂ ਘਰੀ ਜਾ ਕੇ। ਇਹ ਭੈਣ ਜੀ ਤੁਹਾਡਾ ਘਰ ਆ? ਹਾਂ, ਪਰਸੋਂ ਹੀ ਆਏ ਹਾਂ, ਸਪੈਸ਼ਲ ਤੁਹਾਨੂੰ ਕਹਿ ਗਏ ਹਾਂ ਵੀ ਘਰੋਂ ਘਰੀ ਸੇਵਾ ਹੋਊਗੀ। ਠੀਕ ਹੈ ਜੀ। ਹਾਂ, ਤਾਂ ਹੀ
ਇਸੇ ਕਰਕੇ ਬਾਹਰ ਨਹੀਂ ਨਿਕਲੇ। ਦੋ ਲਿਫਾਫੇ ਲਿਆਓ ਹੋਰ।
ਹਾਂਜੀ।
ਅੱਗੇ ਆ ਜਾਓ, ਅੱਗੇ। ਛੇ ਲਿਫਾਫੇ ਇੱਧਰ ਅੱਗੇ। ਪਾਪਾ ਜੀ ਆ ਕੋਈ ਨਹੀਂ?
ਆ ਜਾਓ, ਆ ਜਾਓ, ਅੱਗੇ ਆ ਜਾਓ। ਬਹੁਤ ਮਾੜੇ ਹਾਲਾਤ ਜੀ। ਆ ਪਿਛਲੀ ਵੀਡੀਓ ਵਿੱਚ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਸੀ, ਬੇਹਿਸਾਬ ਮਾੜੇ ਹਾਲਾਤ। ਉਹ ਸਾਰੇ ਘਰ ਵਾਈਜ਼ ਅਸੀਂ ਆ ਰਹੇ ਆ, ਹਰ ਇੱਕ ਨੂੰ ਪੈਕਟ ਮਿਲਣਾ ਚਾਹੀਦਾ, ਹਰ ਘਰ ਨੂੰ, ਕੋਈ ਰਹਿ ਨਾ ਜਾਏ।
ਬਿਲਕੁਲ ਸਹੀ ਗੱਲ ਭਾਈ, ਇਹ ਬਹੁਤ ਤੁਹਾਡੇ ਧੰਨਵਾਦੀ ਹਾਂ।
ਵੇਖੋ ਜੀ, ਅਸੀਂ ਆਪਣੇ ਕੀਤੇ ਵਾਅਦੇ ਮੁਤਾਬਕ ਤੁਹਾਡੇ ਕੋਲ ਉੱਦਣ ਆਏ ਹਾਂ ਵੀ ਤੁਹਾਨੂੰ ਰਾਸ਼ਨ ਪਹੁੰਚਾਵਾਂਗੇ, ਬਿਸਤਰੇ ਕੱਪੜੇ ਵੀ ਦੇ ਕੇ ਜਾਂਦੇ ਤੁਹਾਨੂੰ।
ਇੱਕ ਆ ਰਹਿ ਗਿਆ।
ਭੈਣ ਜੀ ਆ ਗਿਆ। ਮੈਂ ਤੁਹਾਨੂੰ ਉਦੋਂ ਮੈਂ ਕਹਿ ਗਿਆ ਵੀ ਘਰ ਛੱਡ ਦਿਓ, ਤੁਹਾਡਾ ਘਰ 'ਚ ਤਰੇੜ ਆਈ ਹੈ। ਹਾਂ ਭੈਣ ਜੀ, ਬੱਚੇ ਤੁਹਾਡੇ ਛੋਟੇ ਆ, ਪ੍ਰਸ਼ਾਸਨ ਨੇ ਵੀ ਇਹ ਅਪੀਲ ਕੀਤੀ ਆ, ਅਸੀਂ ਵੀ ਕਰ ਰਹੇ ਆ, ਬੱਚਿਆਂ ਦੇ ਖਾਤਰ ਘਰ 'ਚ ਨਾ ਰਹੋ। ਤਰੇੜਾਂ ਆਈਆਂ, ਵੇਖੋ ਕੋਈ ਵੀ ਨੁਕਸਾਨ ਹੋ ਸਕਦਾ।
ਚਾਰ ਬੱਚੇ ਅੰਦਰੋਂ ਆਣ ਕੇ ਵੇਚਣ।
ਚਲੋ ਯਾਰ।
ਸ਼ਰਮਾ ਜੀ, ਲਗਭਗ ਸਾਰੀ ਗਲੀ ਭੁਗਤ ਗਈ ਹੈ ਵੀ। ਹਾਂ, ਦੋ ਗਲੀਆਂ ਭੁਗਤਾਤੀਆਂ ਆਪਾਂ।
ਉਹ ਕਹਿੰਦੇ ਸੀ ਦੋ ਜਾਣੇ ਆ।
ਹਾਂ, ਕੋਈ ਨਹੀਂ, ਦੇ ਦਿਓ। ਜਿਹੜੇ ਦੋ ਪਰਿਵਾਰ ਇੱਕ ਘਰ ਚ, ਉਹਨਾਂ ਦੇ ਦਿਓ।
ਹਾਂਜੀ, ਦੋ।
ਦੇ ਦਿਓ, ਦੇ ਦਿਓ ਉਹਨਾਂ ਨੂੰ। ਮਿਲ ਗਿਆ ਭੈਣ ਜੀ ਰਾਸ਼ਨ? ਸੋ ਪਰਮਾਤਮਾ ਇਹ ਸੇਵਾ ਕਰਾਉਂਦਾ ਜੀ, ਬੰਦਾ ਕਾਹੇ ਜੋਗਾ ਨਹੀਂ ਹੁੰਦਾ, ਇਹ ਉਹ ਮਾਲਕ ਹੀ ਮਨ ਮਿਹਰ ਪਾਉਂਦਾ ਵਾ। ਭੈਣ ਜੀ ਮਿਹਰਬਾਨੀ ਜੀ ਬਹੁਤ ਬਹੁਤ। ਨਹੀਂ, ਮਿਹਰਬਾਨੀ ਉਸ ਰੱਬ ਦੀ ਕਰੋ ਜੀ ਜਿਹਨੇ ਸਮੱਤ ਬਖਸ਼ੀ ਲੋਕਾਂ ਨੂੰ। ਸੋ ਬੜਾ ਵੱਡਾ ਇਹ ਕਹਿਰ ਹੋਇਆ ਆ, ਵਾਹਿਗੁਰੂ ਕਿਰਪਾ ਕਰੇ, ਛੇਤੀ ਇਹਨਾਂ ਦੇ ਘਰ ਆਬਾਦ ਕਰੇ ਫੇਰ। ਸੋ ਇਹ ਬਟਾਲਾ-1 ਬਲਾਕ ਦੀ ਟੀਮ ਵੱਲੋਂ ਇੱਕ ਨਿਮਾਣਾ ਜਿਹਾ ਉਪਰਾਲਾ ਇਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣ ਦਾ।
ਆਜੋ ਆਜੋ। ਹੋ ਗਿਆ।
ਤੁਹਾਡਾ ਭਾਈ ਰਹਿੰਦਾ ਸੀ ਨਾ ਇੱਕ? ਹਾਂ, ਹੋ ਗਿਆ ਸਾਰਾ। ਹਾਂਜੀ, ਆ ਜਾਂਦੇ, ਬਿਸਤਰੇ ਵੀ ਹੁੰਦੇ ਹੁਣ।
ਆਹ ਦੋ ਗਲੀਆਂ ਹੋ ਗਈਆਂ।
ਲੇਡੀ ਹੋਰ ਸੀਗੀ ਉੱਥੇ ਬਲਾਸਟ ਤੇ ਖੜੀ।
ਸੋ ਹੁਣ ਤੀਸਰੀ ਗਲੀ 'ਚ ਰਮੇਸ਼ ਜੀ ਆਗਾਜ਼ ਕਰਨ ਜਾ ਰਹੇ ਨੇ। ਦੋ ਗਲੀਆਂ ਅਸੀਂ ਭੁਗਤਾ ਦਿੱਤੀਆਂ ਇਸ ਕਲੋਨੀ ਦੀਆਂ, ਕਿਉਂਕਿ ਜਦੋਂ ਹੜ੍ਹ ਆਏ ਸੀ ਤੇ ਸਭ ਤੋਂ ਪਹਿਲਾਂ ਮਾਰ ਇੱਥੇ ਪਈ ਸੀ। ਆਹ ਨਿਸ਼ਾਨ ਤੁਹਾਨੂੰ ਮੈਂ ਉੱਧਰੋਂ ਵੀ ਵਿਖਾਏ ਸੀ, ਸਾਹਮਣੇ ਨਿਸ਼ਾਨ ਦਿਸ ਰਹੇ ਆ। ਇੰਨਾ ਇੰਨਾ ਫੁੱਟ ਪਾਣੀ ਚੜ੍ਹ ਗਿਆ ਸੀ, 8-8 ਫੁੱਟ ਇੱਥੇ। ਭਾਜੀ, ਅਸੀਂ ਪਰਸੋਂ ਆ ਕੇ ਨਾ ਸਰਵੇ ਕਰਕੇ ਗਏ ਹਾਂ ਵੀ ਵਾਅਦਾ ਕੀਤਾ ਸੀ ਵੀ ਤੁਹਾਨੂੰ ਘਰੋਂ ਘਰੀ ਸਮਾਨ ਮਿਲੂ। ਹਾਂ, ਨਹੀਂ, ਹਾਲਾਤ ਤੇ ਵੇਖੋ ਜੀ, ਸਾਰੇ ਘਰਾਂ ਦੇ ਬਹੁਤ ਮਾੜੇ ਆ, ਗਾਰ ਹੀ ਚੜ੍ਹ ਗਈ ਸਾਰੇ ਅੰਦਰ। ਚਲੋ, ਪਰਮਾਤਮਾ ਬਾਂਹ ਫੜਨ ਵਾਲਾ, ਬੜੇ ਦਾਨੀ ਪੰਜਾਬੀ ਲੋਕ। ਹਾਂ, ਬੜੇ ਦਾਨੀ ਆ। ਕੋਈ ਨਾ ਕੋਈ ਹੋਰ ਤੁਹਾਡੇ ਨਾਲ ਹੀਲਾ ਵਸੀਲਾ ਕਰਕੇ ਤੇ ਸਾਰਾ ਕੁਝ ਹੋ ਜਾਣਾ ਠੀਕ। ਹੁਣ ਗਲੀ ਨੰਬਰ 3 ਆਏ, ਇੱਧਰ BPO Batala-1 ਦੀ ਟੀਮ ਆਪਣੀ ਕਿਰਤ ਕਮਾਈ ਵਿੱਚੋਂ ਕੀਤੇ ਫੰਡ ਚੋਂ ਸੇਵਾ ਕਰਨ ਜਾ ਰਹੀ ਆ ਫਿਰ। ਸੋ BPO ਸਰਦਾਰ ਜਸਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਸਮੂਹ ਅਧਿਆਪਕ ਸਾਥੀਆਂ ਵੱਲੋਂ ਆਪਣੀ ਕਿਰਤ ਕਮਾਈ ਵਿੱਚ ਸੋ ਘਰੋਂ ਘਰੀ ਭਾਜੀ ਸਰਬਜੀਤ ਸਿੰਘ ਬਾਜਵਾ ਜੀ, ਬਟਾਲਾ-1 ਟੀਮ ਦੇ ਇੱਕ ਅਨਿੱਖੜਵੇਂ ਅੰਗ। ਸੋ ਜਦੋਂ ਇਸ ਤਰ੍ਹਾਂ ਦੀ ਸੋਚ ਦੇ ਲੋਕ ਇਕੱਠੇ ਹੋ ਜਾਂਦੇ ਆ ਤੇ ਇਹੋ ਜਿਹੀ ਮੁਸੀਬਤਾਂ ਦੇ ਨਾਲ ਪੰਜਾਬੀ ਡਟ ਕੇ ਸਾਹਮਣਾ ਕਰ ਲੈਂਦੇ ਆ।
ਇੱਧਰ ਅੱਗੇ ਲਾਓ ਭਾਜੀ।
ਘਰ ਘਰ ਅਪਰੋਚ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਟਰਾਲੀ ਰੋਡ ਤੇ ਲੱਗ ਜਾਂਦੀ ਆ ਤੇ ਰੋਡ ਤੇ ਲੱਗੀ ਟਰਾਲੀ ਤੇ ਲੋਕ ਝਪਟ ਪੈਂਦੇ ਆ ਤੇ ਜ਼ਿਆਦਾਤਰ ਇੱਕੋ ਪਰਿਵਾਰ ਦੇ ਕਈ ਲੋਕ ਆ ਕੇ ਟਰਾਲੀ ਤੋਂ ਸਾਰਾ ਸਮਾਨ ਲੈ ਜਾਂਦੇ ਆ ਤੇ ਲੋੜਵੰਦਾਂ ਨੂੰ ਮਦਦ ਨਹੀਂ ਮਿਲਦੀ ਉੱਥੇ। ਸੋ ਸਾਡੀ ਅਪਰੋਚ ਥੋੜ੍ਹੀ ਵੱਖ, ਇਸ ਕਰਕੇ ਅਸੀਂ ਇੱਕ ਵਧੀਆ ਮੈਨੇਜਮੈਂਟ ਦਾ ਸਬੂਤ ਦਿੰਦੇ ਹੋਏ ਪਲਾਨਿੰਗ ਦੇ ਨਾਲ ਪਰਸੋਂ ਆ ਕੇ ਅਸੀਂ ਸਰਵੇ ਕਰਕੇ ਗਏ ਸਾਂ ਕਿਹੜੇ ਕਿਹੜੇ ਘਰਾਂ 'ਚ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਤੇ ਅੱਜ ਉਹਨਾਂ ਦੀ ਲੋੜ ਅਨੁਸਾਰ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾ ਰਿਹਾ ਵਾ, ਕੱਪੜੇ, ਬਿਸਤਰੇ ਵਗੈਰਾ ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ। ਸੋ ਇਹ ਪਿੰਡ ਆ ਜੀ ਪੱਖੋਕੇ ਟਾਹਲੀ ਸਾਹਿਬ, ਜਿੱਥੋਂ ਹੜ੍ਹ ਦੀ ਸਭ ਤੋਂ ਪਹਿਲਾਂ ਮਾਰ ਇਸ ਪਿੰਡ ਨੂੰ ਪਈ। ਸੋ ਤੁਸੀਂ ਵੇਖ ਸਕਦੇ ਜੇ ਹਾਲਾਤ ਪਿੰਡ ਦੇ ਕੀ ਆ। ਉਹ ਸਾਹਮਣੇ ਧੁੱਸੀ ਬੰਨ੍ਹ ਆ ਜਿਹੜਾ ਟੁੱਟਾ ਤੇ ਇੱਕਦਮ 25-26 ਅਗਸਤ ਦੀ ਰਾਤ ਨੂੰ ਕਹਿੰਦੇ ਵੀ 8-8, 10-10 ਫੁੱਟ ਛੱਲਾਂ ਦੇ ਰੂਪ ਚ ਪਾਣੀ ਇੱਧਰ ਆਇਆ।